ਪਿਆਰੇ ਸਾਥੀਓ, Viveksehtiksansaar ਚੈਨਲ ਦੇ ਵਿੱਚ ਤੁਸੀਂ ਅਕਸਰ ਗੀਤ ਕਵਿਤਾਵਾਂ ਸੁਣਦੇ ਰਹਿੰਦੇ ਹੋ ਤੇ ਸਾਡੇ ਇਸ ਚੈਨਲ ਦਾ ਮਨੋਰਥ ਵੀ ਹੈ ਪੰਜਾਬੀ ਸਾਹਿਤ ਨੂੰ ਤੇ ਸਾਹਿਤਕਾਰਾਂ ਨੂੰ ਪ੍ਰਫੁੱਲਤ ਕਰਨਾ। ਤੇ ਅੱਜ ਸਾਡੇ ਨਾਲ ਹਾਜ਼ਰ ਨੇ ਲਾਲੀ ਕਰਤਾਰਪੁਰੀ ਜੀ, ਜੋ ਕਿ ਇੱਕ ਉੱਘੇ ਸ਼ਾਇਰ ਨੇ, ਲੇਖਕ ਨੇ ਤੇ ਸਾਹਿਤ ਨੂੰ ਪਿਆਰ ਕਰਦੇ ਨੇ। ਤੇ ਅੱਜ ਆਪਾਂ ਇਹਨਾਂ ਤੋਂ ਦੋ ਚਾਰ ਸਵਾਲ ਇਹਨਾਂ ਤੋਂ ਪੁੱਛਾਂਗੇ ਤੇ ਫਿਰ ਇਹਨਾਂ ਦੀ ਇੱਕ ਕਵਿਤਾ ਸੁਣਾਂਗੇ। ਲਾਲੀ ਕਰਤਾਰਪੁਰੀ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਤੇ ਤੁਸੀਂ ਸਾਹਿਤ ਨਾਲ ਜੁੜੇ ਹੋਏ ਹੋ ਤੇ ਕੋਈ ਇਸ ਦੀਆਂ ਇੱਕ ਦੋ ਰੋਚਕ ਗੱਲਾਂ ਸਾਨੂੰ ਦੱਸੋ ਵੀ ਤੁਹਾਨੂੰ ਸਾਹਿਤ ਲਿਖ ਕੇ ਪੜ੍ਹ ਕੇ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਜੀ। ਇਸ ਤਰ੍ਹਾਂ ਕਿ ਇਹ ਜ਼ਿੰਦਗੀ ਦਾ ਸਫ਼ਰ ਜਿਹੜਾ ਹੈ ਚੱਲਦਾ ਰਹਿੰਦਾ ਜ਼ਿੰਦਗੀ ਦੇ ਨਾਲ ਨਾਲ, ਪਰ ਜਿਹੜਾ ਸਾਹਿਤਕ ਰੁਚੀਆਂ ਵਿੱਚ ਬੰਦਾ ਦਿਲਚਸਪੀ ਲੈਂਦਾ, ਉਹ ਥੋੜ੍ਹਾ ਆਮ ਲੋਕਾਂ ਨਾਲੋਂ ਹਟ ਕੇ ਉਹਦੀ ਵਿਚਾਰਧਾਰਾ ਹੁੰਦੀ ਹੈ ਅਤੇ ਉਹ ਸੌਖਾ ਵੀ ਜ਼ਿੰਦਗੀ 'ਚ ਰਹਿੰਦਾ ਸਾਰੀ ਉਮਰ, ਉਹਨੂੰ ਕੋਈ ਦਿੱਕਤਾਂ ਨਹੀਂ ਆਉਂਦੀਆਂ, ਨਾ ਉਹਨੂੰ ਬਹੁਤੀ ਖੁਸ਼ੀ ਹੁੰਦੀ ਹੈ, ਨਾ ਬਹੁਤੀ ਉਹਨੂੰ ਕਿਸੇ ਗੱਲ ਦੀ ਗਮੀ ਹੁੰਦੀ ਹੈ।
ਵਾਹ ਜੀ ਵਾਹ, ਵਾਹ ਜੀ ਵਾਹ ਜੀ।
ਉਹ ਇਸ ਤਰ੍ਹਾਂ ਦਾ ਜੀਵਨ ਜਿਹੜਾ ਜਿਉਂਦਾ ਹੈ।
ਇਹਦਾ ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਸਾਹਿਤ ਨਾਲ ਜੁੜ ਕੇ ਬੰਦਾ ਜ਼ਿੰਦਗੀ ਨੂੰ ਇੱਕ ਸੁਚੱਜੇ ਢੰਗ ਨਾਲ ਜਿਉਂ ਸਕਦਾ।
ਬਿਲਕੁਲ ਪੋਜ਼ੀਟਿਵ ਬੰਦਾ ਜੀਂਦਾ ਔਰ ਪੋਜ਼ੀਟਿਵ ਸੋਚਾਂ ਜਿਹੜੀਆਂ ਉਹਦੇ ਨਾਲ ਨਾਲ ਚੱਲਦੀਆਂ ਰਹਿੰਦੀਆਂ
ਨਹੀਂ ਜੀ ਇਹ ਨਹੀਂ ਜੀ, ਇਹ ਬਹੁਤ ਵਧੀਆ ਤੁਸੀਂ ਇੱਕ ਤਰ੍ਹਾਂ ਦਾ ਇੱਕ ਪਾਠਕਾਂ ਨੂੰ, ਸਰੋਤਿਆਂ ਨੂੰ ਇੱਕ ਸੰਦੇਸ਼ ਹੀ ਦਿੱਤਾ ਹੈ ਕਿ ਸਾਹਿਤ ਨਾਲ ਜੁੜੋ ਤੇ ਆਪਣੀ ਜਿਹੜੀ ਜੀਵਨ ਸ਼ੈਲੀ ਨੂੰ ਇੱਕ ਵਧੀਆ ਢੰਗ ਨਾਲ ਜਿਉਣ ਦੇ ਰਾਹ ਉੱਤੇ ਤੋਰੋ।
ਜੀ।
ਤੇ ਮੈਂ ਹੁਣ ਤੁਹਾਨੂੰ ਬੇਨਤੀ ਕਰਾਂਗੇ ਤੁਸੀਂ ਆਪਣਾ ਇੱਕ ਗੀਤ ਸਾਡੇ ਸਰੋਤਿਆਂ ਦੇ ਰੂਬਰੂ ਕਰੋ ਤੇ ਆਪਾਂ ਤੁਹਾਡੀ ਇਸ ਗਾਇਕੀ ਦਾ ਆਨੰਦ ਮਾਣੀਏ। ਆਓ ਜੀ ਲਾਲੀ ਕਰਤਾਰਪੁਰੀ।
ਹਾਂ, ਇੱਕ ਗੀਤ ਮੇਰਾ ਰਿਕਾਰਡ ਹੋ ਹੋਇਆ, ਉਹ ਉਹੀ ਤੁਹਾਡੇ ਨਾਲ ਸਾਂਝਾ ਕਰ ਰਿਹਾ।
ਹਾਂਜੀ।
ਦਰਸ਼ਨ ਪਟਾਕਾ ਜੀ ਅੰਮ੍ਰਿਤਸਰ ਦੇ ਬੜੇ ਅੱਛੇ ਗਾਇਕ ਹਨ, ਉਹਨਾਂ ਦੀ ਆਵਾਜ਼ ਵਿੱਚ ਰਿਕਾਰਡ ਹੋਇਆ ਸੀ। ਉਹ ਉਹ ਗੀਤ ਤੁਹਾਡੇ ਨਾਲ ਸਾਂਝਾ, ਕੈਸਟ ਕਲਚਰ ਦੇ ਯੁੱਗ ਦੀ ਗੱਲ ਹੈ। ਨਾ ਹੋ ਕੇ ਹਾਵਾਂ ਭਰਿਆ ਕਰ, ਨਾ ਥਾਂ ਥਾਂ ਚਰਚੇ ਕਰਿਆ ਕਰ। ਨਾ ਹੋ ਕੇ ਹਾਵਾਂ ਭਰਿਆ ਕਰ, ਨਾ ਥਾਂ ਥਾਂ ਚਰਚੇ ਕਰਿਆ ਕਰ। ਹੋਰ ਨਾ ਖੁਲਾਸੇ ਐਵੇਂ ਬੋਲ ਨੀ, ਸੁਣ ਮੇਰੀਏ ਜਿੰਦੇ, ਸੱਜਣ ਸਦਾ ਨਾ ਰਹਿੰਦੇ ਕੋਲ। ਨੀ ਸੁਣ ਮੇਰੀਏ ਜਿੰਦੇ, ਸੱਜਣ ਸਦਾ ਨਾ ਰਹਿੰਦੇ ਕੋਲ। ਨਾ ਹੋ ਕੇ ਹਾਵਾਂ ਭਰਿਆ ਕਰ, ਨਾ ਥਾਂ ਥਾਂ ਚਰਚੇ ਕਰਿਆ ਕਰ। ਹੋਰ ਨਾ ਖੁਲਾਸੇ ਐਵੇਂ ਬੋਲ ਨੀ, ਸੁਣ ਮੇਰੀਏ ਜਿੰਦੇ, ਸੱਜਣ ਸਦਾ ਨਾ ਰਹਿੰਦੇ ਕੋਲ। ਨੀ ਸੁਣ ਮੇਰੀਏ ਜਿੰਦੇ, ਸੱਜਣ ਸਦਾ ਨਾ ਰਹਿੰਦੇ ਕੋਲ।
ਤੁਰ ਜਾਂਦੇ ਜਦ ਦੂਰ ਦੁਰਾਡੇ ਲੰਬੀ ਮਾਰ ਉਡਾਰੀ ਨੀ, ਕਹਿੰਦੇ ਸੱਚ ਸਿਆਣੇ ਬਰਕਤ ਉੱਡ ਜਾਂਦੀ ਏ ਸਾਰੀ ਨੀ। ਕਹਿੰਦੇ ਸੱਚ ਸਿਆਣੇ ਬਰਕਤ ਉੱਡ ਜਾਂਦੀ ਏ ਸਾਰੀ ਨੀ। ਜਣੇ ਖਣੇ ਦੇ ਸੁਣਨੇ ਪੈਂਦੇ ਐਵੇਂ ਬੋਲ ਕਬੋਲ ਨੀ, ਸੁਣ ਮੇਰੀ ਏ ਜਿੰਦੇ ਸੱਜਣ ਸਦਾ ਨਾ ਰਹਿੰਦੇ ਕੋਲ ਨੀ। ਸੁਣ ਮੇਰੀ ਏ ਜਿੰਦੇ ਸੱਜਣ ਸਦਾ ਨਾ ਰਹਿੰਦੇ ਕੋਲ। ਤੇਰੇ ਨਾਲ ਅਨੋਖੀ ਨਹੀਂ ਏ ਨਾ ਇਹ ਨਵੀਂ ਕਹਾਣੀ ਨੀ, ਕੋਈ ਵਿਛੜੇ ਕੋਈ ਮਿਲਦਾ ਇੱਥੇ ਜੱਗ ਦੀ ਰੀਤ ਪੁਰਾਣੀ ਨੀ। ਕੋਈ ਮਿਲਦਾ ਕੋਈ ਵਿਛੜੇ ਇੱਥੇ ਜੱਗ ਦੀ ਰੀਤ ਪੁਰਾਣੀ ਨੀ। ਤੂੰ ਕਾਹਤੋਂ ਦਿਲ ਹੌਲਾ ਕਰਦੀ ਫਿਰਦੀ ਡਾਵਾਂ ਡੋਲ ਨੀ, ਸੁਣ ਮੇਰੀ ਏ ਜਿੰਦੇ ਸੱਜਣ ਸਦਾ ਨਾ ਰਹਿੰਦੇ ਕੋਲ ਨੀ। ਸੁਣ ਮੇਰੀ ਏ ਜਿੰਦੇ ਸੱਜਣ ਸਦਾ ਨਾ ਰਹਿੰਦੇ ਕੋਲ। ਆਖਰੀ ਬੰਦ ਵਿਵੇਕ ਜੀ।
ਹਾਂਜੀ।
ਮੁਖੜੇ ਉੱਤੋਂ ਲਾਲੀ ਵੀ ਚਿੱਤ ਚੋਰ ਚੁਰਾ ਕੇ ਲੈ ਜਾਂਦਾ, ਸਦਾ ਲਈ ਤਦ ਉਸ ਮਹਿਰਮ ਦਾ ਦਰਦ ਹੰਢਾਉਣਾ ਪੈ ਜਾਂਦਾ। ਮੁਖੜੇ ਉਤੋਂ ਲਾਲੀ ਵੀ ਚਿੱਤ ਚੋਰ ਚੁਰਾ ਕੇ ਲੈ ਜਾਂਦਾ, ਸਦਾ ਲਈ ਤਦ ਉਸ ਮਹਿਰਮ ਦਾ ਦਰਦ ਹੰਢਾਉਣਾ ਪੈ ਜਾਂਦਾ। ਢੋਲਾ ਜਦ ਛੱਡ ਜਾਵੇ ਕੱਲੀ ਫਿਰ ਨਾ ਵੱਜਦੇ ਢੋਲ ਨੀ, ਸੁਣ ਮੇਰੀ ਜਿੰਦੇ ਸੱਜਣ ਸਦਾ ਨਾ ਰਹਿੰਦੇ ਕੋਲ ਨੀ। ਸੁਣ ਮੇਰੀ ਜਿੰਦੇ ਸੱਜਣ ਸਦਾ ਨਾ ਰਹਿੰਦੇ ਕੋਲ। ਨਾ ਹੋ ਕੇ ਹਾਵਾਂ ਭਰਿਆ ਕਰ, ਨਾ ਥਾਂ ਥਾਂ ਚਰਚੇ ਕਰਿਆ ਕਰ, ਪੂਰ ਨਾ ਖੁਲਾਸੇ ਐਵੇਂ ਬੋਲ ਨੀ। ਸੁਣ ਮੇਰੀ ਜਿੰਦੇ ਸੱਜਣ ਸਦਾ ਨੀ ਰਹਿੰਦੇ ਕੋਲ ਨੀ। ਸੁਣ ਮੇਰੀ ਜਿੰਦੇ ਸੱਜਣ ਸਦਾ ਨਾ ਰਹਿੰਦੇ ਕੋਲ ਨੀ। ਸੁਣ ਮੇਰੀ ਜਿੰਦੇ ਸੱਜਣ ਸਦਾ ਨਾ ਰਹਿੰਦੇ ਕੋਲ। ਧੰਨਵਾਦ ਜੀ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਵਿਵੇਕ ਜੀ, ਆਪ ਜੀ ਦਾ ਔਰ ਆਪ ਜੀ ਦੇ ਚੈਨਲ ਦਾ ਔਰ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਲਓ ਜੀ ਸਾਥੀਓ, ਤੁਸੀਂ ਆਪਣੇ ਲਾਲੀ ਕਰਤਾਰਪੁਰੀ ਜੀ ਦਾ ਇੱਕ ਗੀਤ ਸੁਣਿਆ ਤੇ ਬਹੁਤ ਹੀ ਸੋਹਣਾ ਗੀਤ ਤੇ ਬਹੁਤ ਹੀ ਸੋਹਣੇ ਬੋਲ ਇਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ। ਤੇ ਮੈਂ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਲੇਖਕਾਂ, ਪਾਠਕਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦਾ ਇਹ ਗੀਤ ਜਿਹੜਾ ਵਾ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ, ਲਾਈਕ ਕਰੋ, ਕਮੈਂਟਸ ਕਰੋ ਤੇ Viveksehtiksansaar ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰੋ। ਤੇ ਲਾਲੀ ਕਰਤਾਰਪੁਰੀ ਜੀ, ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।